ਆ ਤੁਹਾਡੇ ਧਿਆਨ 'ਚ ਇੱਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁਣ ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਵੇਂ ਬਣ ਗਏ, ਹੋਰ ਵੀ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਦੇ ਆ। ਆ ਸਾਡਾ ਅੰਗਹੀਣ ਭਰਾ ਹੈ ਮੱਖਣ ਸਿੰਘ, ਸਾਰੀ ਉਮਰ ਦਾ ਸਿੱਖੀ ਦਾ ਲੜ ਲੱਗਿਆ ਹੋਇਆ ਹੈ।
ਤੇਰੇ ਕੀ ਪਿਆਸ ਮਨ।
ਇਹਦੀ ਘਰ ਵਾਲੀ ਵੀ ਅੱਖਾਂ ਤੋਂ ਅੰਗਹੀਣ ਹੈ, ਇਹਦੇ ਦੋ ਬੱਚੇ ਨੇ।
ਸੂਲੀਸਰ ਸਾਹਿਬ ਡਿਊਟੀ ਕਰਦਾ ਸੀ ਹੈਡ ਹੈਡ ਰਾਗੀ ਦੀ।
ਹੁਣ ਹਾਂ
ਉੱਥੋਂ ਮੈਨੂੰ ਬਿਨਾਂ ਬਿਨਾਂ ਵਜ੍ਹਾ ਤੋਂ ਯਾਨੀ ਕਿ ਵੀ ਇਸ਼ੂ ਬਣਾ ਕੇ ਮੈਨੂੰ ਉੱਥੋਂ ਡਿਊਟੀ ਤੋਂ ਕੱਢਤਾ ਜੀ।
ਹਾਂ
ਇਹ ਜਿਹੜੇ ਭੇਟਾ ਸੀ ਬਾਜੇ ਵਾਲੀ ਹੁੰਦੀ ਹੈ ਨਾ, ਕੀਰਤਨ ਭੇਟਾ, ਉਹ ਮੈਂ ਬਾਜੇ ਚੱਕ ਕੇ ਜੇਬ ਵਿੱਚ ਪਾ ਲਈ ਸੀ, ਉਹਦੀ ਖਾਤਰ ਮੈਨੂੰ ਯਾਨੀ ਕਿ ਉਹਨੇ ਉਹ ਕੀਰਤਨ ਦੀ ਹੁੰਦੀ ਹੈ, ਪਰ ਜੇ ਹੁੰਦੀ ਵੀ ਹੈ ਉਹਨਾਂ ਨੂੰ ਮੈਂ ਵਾਪਸ ਕਰਤੀ, ਜਾ ਕੇ ਦਫ਼ਤਰ ਵਿੱਚ ਵਾਪਸ ਕਰਤੀ ਸੀ।
ਹਾਂ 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 ਹਾਂ, ਉਹ ਤਾਂ ਫਿਰ ਸੋਢੀ ਹੁੰਦੀ ਹੈ ਕੀਰਤਨੀਆਂ ਦੀ। ਹਾਂ ਹਾਂ,
ਉਹ ਮੈਨੂੰ ਕਹਿੰਦੇ ਛੇ ਹਜ਼ਾਰ ਰੁਪਇਆ ਜੁਰਮਾਨਾ ਭਰ। ਹਾਂਜੀ, ਅੱਠ ਹਜ਼ਾਰ ਤਨਖਾਹ ਜੀ।
ਤਨਖਾਹ ਕਿੰਨੀ ਹੈ ਤੇਰੀ? ਅੱਠ ਹਜ਼ਾਰ ਤਨਖਾਹ ਹੈ ਬਾਈ ਜੀ ਗੁਰੂ ਕੇ ਕੀਰਤਨੀਏ ਦੀ। ਕਲਯੁਗ ਮੇ ਕੀਰਤਨ ਪ੍ਰਧਾਨ ਆ, ਅੱਠ ਹਜ਼ਾਰ ਤਨਖਾਹ, ਆਪ ਵੀ ਅੰਗਹੀਣ, ਘਰ ਵਾਲੀ ਵੀ ਅੰਗਹੀਣ। ਕੀ ਇਹ ਅੱਠ ਹਜ਼ਾਰ ਨਾਲ ਪਰਿਵਾਰ ਪਾਲੂ? ਕੀਰਤਨ ਵਧੀਆ ਕਰਦਾ, ਪੂਰਾ ਮਿੱਠਾ ਕਰਦਾ। ਵੱਡੀ ਗੱਲ ਅੰਗਹੀਣ ਹੈ, ਸੇਵਾ ਕਰ ਰਿਹਾ ਡਿਊਟੀ। ਪ੍ਰਧਾਨਾਂ ਕੋਲੇ ਨੋਵਾ ਹੁੰਦੀ ਹੈ, ਜਥੇਦਾਰਾਂ ਕੋਲੇ ਨੋਵਾ ਹੁੰਦੀ ਹੈ, ਜਿਨ੍ਹਾਂ ਨੇ ਸਿੱਖੀ ਦਾ ਫੈਲਾਅ ਕਰਨਾ ਹੈ ਉਹਨਾਂ ਨੂੰ ਅੱਠ ਹਜ਼ਾਰ।
ਬੱਚਿਆਂ ਦੇ ਫੀਸਾਂ ਮੈਂ ਸੰਗਤਾਂ ਨੂੰ ਫੋਨ ਕਰਿਆ, ਜਿਹੜੀਆਂ ਹੁਣ ਸਾਲ ਲੰਘ ਗਿਆ, ਉਹਨਾਂ ਨੇ ਮੇਰੇ ਬੱਚਿਆਂ ਦੇ ਫੀਸਾਂ ਭਰੀਆਂ, ਦਾਖਲੇ ਭਰੇ ਆ ਜੀ।
ਹੂੰ ਆ ਨਵੇਂ ਜਥੇਦਾਰ ਬਣੇ ਨੇ ਹੁਣ ਤਾਂ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਫੋਨ ਕਰਕੇ ਵੀ ਮੇਰੇ ਨਾਲ ਤਾਂ ਆਹ ਹੋ ਗਿਆ ਜੀ।
ਉਹਨਾਂ ਦਾ ਮੇਰੇ ਕੋਲ ਨਾ ਹੀ ਨੰਬਰ ਆ, ਨਾ ਹੀ ਆਪਾਂ ਨੂੰ ਇੰਨੀ ਨੌਲੇਜ ਵੀ।
ਚਾਰ ਸੌ ਰੁਪਏ ਜਿਹੜਾ ਕੀਰਤਨ ਦੀ ਭੇਟਾ ਉੱਤੇ ਕੀਰਤਨੀਏ ਦੀ ਆਪਾਂ ਬਾਜੇ ਦੇ ਪੈਸੇ ਰੱਖ ਦਿੰਦੇ ਆ ਦਸ ਰੁਪਏ ਵੀਹ ਰੁਪਏ ਹਨਾ ਜੀ, ਉਹ ਇਹਨੇ ਲੈ ਲਈ, ਇਹਦੀ ਛੇ ਹਜ਼ਾਰ ਤਨਖਾਹ ਜੀ, ਪਤਾ ਨਹੀਂ ਸੱਤ ਹਜ਼ਾਰ।
ਹਾਂਜੀ ਹਾਂਜੀ।
ਉਦੋਂ ਬਾਅਦ ਇਹਨੂੰ ਉੱਥੋਂ ਕੱਢਤਾ ਜੀ ਵਿਚਾਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸ਼੍ਰੋਮਣੀ ਕਮੇਟੀ ਸਾਡੀ ਸਿੱਖਾਂ ਦੀ, ਅਕਾਲ ਤਖਤ ਸਾਹਿਬ ਮਹਾਨ, ਉੱਥੇ ਬੈਠੇ ਜਥੇਦਾਰ ਨੇ ਸਾਡੇ ਸਾਰੇ। ਆ ਤੁਹਾਡੇ ਧਿਆਨ 'ਚ ਇੱਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁਣ ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਵੇਂ ਬਣ ਗਏ, ਹੋਰ ਵੀ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਦੇ ਆ। ਆ ਸਾਡਾ ਅੰਗਹੀਣ ਭਰਾ ਹੈ ਮੱਖਣ ਸਿੰਘ, ਸਾਰੀ ਉਮਰ ਦਾ ਸਿੱਖੀ ਦਾ ਲੜ ਲੱਗਿਆ ਹੋਇਆ। ਛੋਟੇ ਛੋਟੇ ਹੁੰਦੇ ਆ ਉਦੋਂ ਦਾ ਇਹ ਕੀਰਤਨ ਕਰਦਾ, ਇੱਥੇ ਹੀ ਪਲਿਆ, ਇੱਥੇ ਹੀ ਵਧੀਆ। ਇਹ ਵਿਚਾਰੇ ਨਾਲ ਕੀ ਹੋਇਆ, ਇਹਦੀ ਘਰ ਵਾਲੀ ਵੀ ਅੱਖਾਂ ਤੋਂ ਅੰਗਹੀਣ ਹੈ, ਇਹਦੇ ਦੋ ਬੱਚੇ ਨੇ। ਇਹ ਆਇਆ ਹੈਗਾ, ਦੁੱਖ ਤਾਂ ਹੁਣ ਇਹਦਾ ਆਪਾਂ ਨੂੰ ਪਤਾ ਲੱਗ ਗਿਆ ਕੀ ਕੀ ਹੋਇਆ ਭਾਈ। ਪਹਿਲਾਂ ਤੂੰ ਆਪਦੇ ਮੂੰਹੋਂ ਦੱਸ ਸਾਰੀ ਘਟਨਾ, ਸਾਰੀ ਦੱਸੀ।
ਸ਼ਾਰਟ ਚ।
ਹਾਂਜੀ ਵੀਰ ਵੀਰ ਜੀ, ਬਸ ਮੈਂ ਸੂਲੀ ਸਾਹਿਬ ਸਾਹਿਬ ਡਿਊਟੀ ਕਰਦਾ ਸੀ ਹੈਡ ਹੈਡ ਰਾਗੀ ਦੀ।
ਹੁਣ ਹਾਂ
ਉੱਥੋਂ ਮੈਨੂੰ ਬਿਨਾਂ ਬਿਨਾਂ ਵਜ੍ਹਾ ਤੋਂ ਯਾਨੀ ਕਿ ਵੀ ਇਸ਼ੂ ਬਣਾ ਕੇ ਮੈਨੂੰ ਉੱਥੋਂ ਡਿਊਟੀ ਤੋਂ ਕੱਢਤਾ ਜੀ।
ਹਾਂ ਡਿਊਟੀ ਤੋਂ ਕੱਢਤਾ।
ਹਾਂ, ਡਿਊਟੀ ਤੋਂ ਕੱਢਤਾ ਵੀ ਕਹਿੰਦੇ ਵੀ ਇਹ ਜਿਹੜੇ ਭੇਟਾ ਸੀ ਵਾਜੇ ਵਾਲੀ ਹੁੰਦੀ ਹੈ ਨਾ, ਕੀਰਤਨ ਭੇਟਾ, ਉਹ ਮੈਂ ਬਾਜੇ ਚੱਕ ਕੇ ਜੇਬ ਵਿੱਚ ਪਾ ਲਈ ਸੀ, ਉਹਦੀ ਖਾਤਰ ਮੈਨੂੰ ਯਾਨੀ ਕਿ ਉਹਨੇ ਉਹ ਕੀਰਤਨ ਦੀ ਹੁੰਦੀ ਹੈ, ਪਰ ਜੇ ਹੁੰਦੀ ਵੀ ਹੈ ਉਹਨਾਂ ਨੂੰ ਮੈਂ ਵਾਪਸ ਕਰਤੀ, ਜਾ ਕੇ ਦਫ਼ਤਰ ਵਿੱਚ ਵਾਪਸ ਕਰਤੀ ਸੀ।
ਹਾਂ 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 ਹਾਂ, ਉਹ ਤਾਂ ਫਿਰ ਸੋਡੀ ਹੁੰਦੀ ਹੈ ਕੀਰਤਨੀਆਂ ਦੀ। ਹਾਂ ਹਾਂ
ਉਹਦੀ ਵੀਡੀਓ ਬਣਾ ਕੇ ਰੱਖੀ ਹੈ ਉਹਦੇ ਕੋਲ, ਮੈਨੂੰ ਵਾਪਸ ਕਰਤੀ।
ਹਾਂ,
ਉਹ ਮੈਨੂੰ ਕਹਿੰਦੇ ਛੇ ਹਜ਼ਾਰ ਰੁਪਇਆ ਜੁਰਮਾਨਾ ਭਰ।
ਕੌਣ ਕਹਿੰਦਾ?
ਇਹ ਜਿਹੜਾ ਇੰਸਪੈਕਟਰ ਆਇਆ ਸੀਗਾ, ਅੰਮ੍ਰਿਤਸਰ ਤੋਂ ਆਇਆ ਸੀਗਾ, ਅਤੇ ਉਹ ਕਹਿੰਦਾ ਮੈਨੂੰ ਛੇ ਹਜ਼ਾਰ ਰੁਪਇਆ ਹੁਣੀ ਭਰ ਵੀ ਨਹੀਂ।
ਕਿੱਥੋਂ ਆਇਆ ਸੀ ਉਹ? ਅੱਛਾ, ਪਰਚੀ ਕੱਟ ਕੇ ਦਿੱਤੀ ਤੈਨੂੰ ਛੇ ਹਜ਼ਾਰ ਦੀ?
ਨਹੀਂ, ਮੈਂ ਭਰਿਆ ਨਹੀਂ, ਕੁਛ ਨਹੀਂ ਭਰਿਆ।
ਤੂੰ ਕਿੱਥੋਂ ਭਰ ਰਿਹਾ ਛੇ ਤਨਖਾਹ ਤੇਰੀ ਹੈ ਨਾ? ਤਨਖਾਹ ਕਿੰਨੀ ਹੈ ਤੇਰੀ?
ਹਾਂਜੀ ਹਾਂਜੀ, ਅੱਠ ਹਜ਼ਾਰ ਤਨਖਾਹ ਜੀ।
ਅੱਠ ਹਜ਼ਾਰ ਤਨਖਾਹ ਹੈ ਬਾਈ ਜੀ ਗੁਰੂ ਕੇ ਕੀਰਤਨੀਏ ਦੀ। ਕਲਯੁਗ ਮੇ ਕੀਰਤਨ ਪ੍ਰਧਾਨ ਆ, ਅੱਠ ਹਜ਼ਾਰ ਤਨਖਾਹ, ਆਪ ਵੀ ਅੰਗਹੀਨ, ਘਰ ਵਾਲੀ ਵੀ ਅੰਗਹੀਨ। ਕੀ ਇਹ ਅੱਠ ਹਜ਼ਾਰ ਨਾਲ ਪਰਿਵਾਰ ਪਾਲੂ? ਕੀਰਤਨ ਵਧੀਆ ਕਰਦਾ, ਪੂਰਾ ਮਿੱਠਾ ਕਰਦਾ। ਵੱਡੀ ਗੱਲ ਅੰਗਹੀਨ ਹੈ, ਸੇਵਾ ਕਰ ਰਿਹਾ ਡਿਊਟੀ। ਪ੍ਰਧਾਨਾਂ ਕੋਲੇ ਨੋਵਾ ਹੁੰਦੀ ਹੈ, ਜਥੇਦਾਰਾਂ ਕੋਲੇ ਨੋਵਾ ਹੁੰਦੀ ਹੈ। ਜਿਨ੍ਹਾਂ ਨੇ ਸਿੱਖੀ ਦਾ ਫੈਲਾਅ ਕਰਨਾ ਹੈ ਉਹਨਾਂ ਨੂੰ ਅੱਠ ਹਜ਼ਾਰ ਅੱਠ ਹਜ਼ਾਰ ਤਨਖਾਹ ਅਤੇ ਭੇਟਾ ਲੈ ਲਈ ਤੂੰ, ਤੈਨੂੰ ਫਿਰ ਉਹ ਕੀ ਕਹਿੰਦੇ ਵੀ ਘਰੇ ਜਾ।
ਹਾਂਜੀ ਹਾਂਜੀ। ਕਹਿੰਦੇ ਘਰੇ ਵਗ ਜਾ, ਤੈਨੂੰ ਦੋ ਮਹੀਨੇ ਨੂੰ ਬੁਲਾਵਾਂਗੇ, ਤੇ ਛੁੱਟੀ ਹੈ ਤੋਂ ਬਾਅਦ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਹੁਣ ਦੋ ਮਹੀਨੇ ਮੈਂ ਕਿੱਥੇ ਟਾਈਮ ਪਾਸ ਕਰੂੰਗਾ?
ਅੱਛਾ, ਹਾਂ, ਮੈਂ ਰੋਟੀਆਂ ਕਿੱਥੋਂ ਖਾਵਾਂ ਜਵਾਕਾਂ?
ਉੱਧਰੋਂ ਬੱਚਿਆਂ ਦੀ ਫੀਸਾਂ ਆ ਗਈਆਂ। ਹੁਣ ਇੱਕ ਬੇਟੀ ਮੇਰੀ ਫਰੀ ਪੜ੍ਹਦੀ ਆ ਅਕਾਲ ਅਕੈਡਮੀ 'ਚ।
ਹਾਂ ਹਾਂ, ਕਾਲ ਅਕੈਡਮੀ ਚ ਆਪਣਾ ਇੱਥੇ ਇਹਨਾਂ ਚ ਵਰਤ।
ਹਾਂ, ਮੇਰੀ ਬੇਟੀ ਫਰੀ ਆ।
ਹਾਂ ਹਾਂ ਹਾਂ,
ਪਿਛਲੇ ਸਾਲ ਜਿਹੜਾ ਸਾਲ ਲੰਘ ਗਿਆ ਹੁਣ ਬੱਚਿਆਂ ਦਾ, ਇਹ ਮੇਰੇ ਸੰਗਤਾਂ ਨੂੰ ਮੈਂ।
ਉਹ ਤਾਂ ਕਾਲ ਅਕੈਡਮੀ ਬਣੂ, ਬੜੂ ਸਾਹਿਬ ਵਾਲਾ ਬਣੋ, ਇਹਨਾਂ ਦਾ ਕੋਈ ਸਕੂਲ ਨਹੀਂ।
ਹਾਂ, ਇਹਨਾਂ ਦਾ ਕੋਈ ਸਕੂਲ ਨਹੀਂ ਜੀ।
ਇਹਨਾਂ ਦਾ ਉਹ ਤੇਰਾ ਉਹ ਪਹਿਲਾਂ ਤੇਰੇ ਨਾਲ ਤਬਲੇ ਵਾਲਾ ਮੁੰਡਾ ਹੀ ਮਰ ਗਿਆ ਸੀ, ਉਹਦੀ ਕੁੜੀ ਨੂੰ ਮਸਾਂ ਰਖਵਾਇਆ ਉੱਥੇ ਆਪਾਂ ਪੁਲਿਸ ਵਾਲਾ ਨਾ, ਪੁਲਿਸ ਵਾਲਾ ਉਹ।
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ। ਹੁਣ ਬੱਚਿਆਂ ਦੇ ਬੱਚਿਆਂ ਦੇ ਫੀਸਾਂ ਬਸ ਸੰਗਤਾਂ ਨੂੰ ਫੋਨ ਕਰਿਆ, ਜਿਹੜੀਆਂ ਹੁਣ ਸਾਲ ਲੰਘ ਗਿਆ, ਉਹਨਾਂ ਨੇ ਮੇਰੇ ਬੱਚਿਆਂ ਦੇ ਫੀਸਾਂ ਭਰੀਆਂ, ਦਾਖਲੇ ਭਰੇ ਆ ਜੀ।
ਹੂੰ
ਫਿਰ ਹੁਣ ਆਹ ਮੂਹਰਾ ਅਗਲਾ ਸਾਲ ਸ਼ੁਰੂ ਹੁੰਦਾ, ਕਲਾਸਾਂ ਸ਼ੁਰੂ ਹੁੰਦੀਆਂ, ਫਿਰ ਅਸੀਂ ਉਹ ਬੱਚੇ ਕਿੱਥੋਂ ਪੜ੍ਹਾਵਾਂਗੇ, ਕਿਵੇਂ ਫੀਸਾਂ ਭਰਾਂਗੇ ਜੀ?
ਨਵੀਆਂ। ਤੇ ਤੂੰ ਕਿਸੇ ਜਥੇਦਾਰ ਨੂੰ, ਨਵੇਂ ਜਥੇਦਾਰ ਬਣੇ ਹੁੰਦਾ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਫੋਨ ਕਰਕੇ ਵੀ ਮੇਰੇ ਨਾਲ ਤਾਂ ਆਹ ਹੋ ਗਿਆ ਜੀ,
ਉਹਨਾਂ ਦਾ ਮੇਰੇ ਕੋਲ ਨਾ ਹੀ ਨੰਬਰ ਆ, ਨਾ ਹੀ ਆਪਾਂ ਨੂੰ ਇੰਨੀ ਨੌਲੇਜ ਵੀ ਕਿਵੇਂ ਗੱਲਬਾਤ ਕਰ ਸਕਦੇ ਉਹਨਾਂ ਨਾਲ।
ਕਿਉਂ ਨੌਲਜੋਂ ਕੀਰਤਨ ਕਰ ਲੈਣਾ
ਅਤੇ ਫਿਰ ਕੋਈ ਨੰਬਰ ਵਗੈਰਾ ਹੁੰਦਾ ਹੈ ਨਾ ਜੀ, ਅਤੇ ਕੋਈ ਨੰਬਰ ਵਗੈਰਾ ਹੋਵੇ ਤਾਂ ਗੱਲ ਕਰ ਸਕੀਏ ਜੀ।
ਹੈ।
ਜੇ ਆਪਦੇ ਏਰੀਏ ਦੇ ਬੰਦੇ ਨੂੰ ਗੱਲ ਕਰਦੇ ਆ, ਮੋਹਤਬਾਰ ਬੰਦੇ ਨੇ, ਉਹ ਕੋਈ ਸੁਣਦਾ ਨਹੀਂ।
ਹਾਂ,
ਅੱਛੀ ਗੱਲ ਹੈ ਜੀ।
ਇਹ ਭਾਈ ਸਾਡਾ ਦਲਿਤ ਭਰਾ ਹੈ, ਮੱਖਣ ਸਿੰਘ ਦਾ ਨਾਂ ਹੈ। ਵਿਚਾਰਾ ਨਿਮਨ ਵਰਗ ਕਹਿੰਦੇ ਆ, ਗਰੀਬੀ ਰੇਖਾ ਤੋਂ ਹੇਠਾਂ ਹੈ ਹਨਾ। ਤੇ ਇਹਦੇ ਨਾਲ ਆਹ ਹਾਲ ਹੈ ਜੀ, ਸਾਡਾ ਕੀਰਤਨੀ ਹੈ, ਗੁਰੂ ਕਾ ਕੀਰਤਨੀ ਹੈ ਸਾਰੀ ਉਮਰ, ਤੇ ਇਹਦੇ ਨਾਲ ਆਹ ਆਹ ਹਾਲ ਹੈ ਤਾਂ ਸਾਡੇ ਨਾਲ ਸਿੱਖੀ ਦਾ ਪਸਾਰਾ ਕਿਵੇਂ ਹੋਊਗਾ? ਆ ਸਰਦਾਰ ਕੁਲਦੀਪ ਸਿੰਘ ਗੜਗੱਜ ਜੋ ਸਾਡੇ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਆਪਾਂ ਫੋਨ ਲਾਉਣ ਲੱਗੇ ਆ ਜੀ। ਚੱਕ ਲਿਆ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੈਲੋ
ਹੈਲੋ।
ਜਥੇਦਾਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫ- ਫਤਿਹ ਫਤਿਹ ਵੀਰ ਜੀ। ਮੈਂ ਕਿਹਾ ਸ- ਸ- ਸਿੰਘ ਸਾਹਿਬ ਰੈਸਟ ਕਰਦੇ ਪਏ, ਹੁਕਮ ਕਰੋ। ਆਪ ਕੌਣ ਜੀ?
ਜ਼ਰੂਰੀ ਗੱਲਬਾਤ ਕਰਨੀ ਹੈ ਜੀ, ਮੈਂ ਪ੍ਰਵਿੰਦਰ ਸਿੰਘ ਝੋਟਾ ਬੋਲਦਾ ਜੀ ਮਾਨਸਾ ਤੋਂ।
ਅੱਛਾ ਜੀ, ਇੱਕੋ ਮਿੰਟ ਹੋਲਡ ਕਰਿਓ, ਹੋਲਡ ਕਰਿਓ।
ਹਾਂ ਹਾਂ ਹਾਂ
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਹਾਲ ਪ੍ਰਵਿੰਦਰ ਸਿੰਘ ਜੀ, ਠੀਕ ਠਾਕ ਹੋ?
ਹਾਂਜੀ ਜਥੇਦਾਰ ਸਾਹਿਬ ਜੀ, ਮੈਂ ਨਾ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਜੀ ਇੱਕ।
ਹਾਂਜੀ ਹਾਂਜੀ, ਜ਼ਰੂਰ ਕਰੋ ਜੀ।
ਤੁਹਾਡੀ ਸਾਡਾ ਨਾ ਇੱਕ ਇੱਥੇ ਸਿੰਘ ਹੈ ਕੀਰਤਨੀਆ ਮੱਖਣ ਸਿੰਘ, ਅੰਗਹੀਨ ਆ ਜੀ ਦੋਨੇ ਪਰਿਵਾਰ ਦੇ ਹਨਾ।
ਹਾਂਜੀ।
ਦੋਨੇ ਜੀ ਆਏ ਕੀਰਤਨ ਕਰਦੇ ਸੀ ਆਪਣੇ ਜੀ ਗੁਰਦੁਆਰਾ ਸਾਹਿਬ ਚ ਸੂਲੀਸਰ ਸਾਹਿਬ ਹਨਾ ਜੀ।
ਹਾਂਜੀ।
ਤੇ ਇਹਨਾਂ ਨੇ ਉੱਥੇ ਆਪਣੇ ਜੋ ਭੇਟਾ ਹੁੰਦੀ ਹੈ ਕੀਰਤਨੀ ਦੀ, ਇਹਨੇ ਉਹ ਵਿਚਾਰੇ ਨੇ ਛੇ ਸੌ ਰੁਪਈਆ ਚਾਰ ਸੌ ਰੁਪਈਆ ਸੀ ਉਹ ਲੈ ਲਿਆ ਜੀ।
ਜੀ। ਹਾਂਜੀ।
ਚਾਰ ਸੌ ਰੁਪਈਆ ਜਿਹੜਾ ਕੀਰਤਨ ਦੀ ਭੇਟਾ ਉੱਤੇ ਕੀਰਤਨੀਏ ਦੀ ਆਪਾਂ ਬਾਜੇ ਦੇ ਪੈਸੇ ਰੱਖ ਦਿੰਦੇ ਆ ਦਸ ਰੁਪਈਏ ਵੀਹ ਰੁਪਈਏ ਹਨਾ ਜੀ।
ਹਾਂਜੀ ਹਾਂਜੀ।
ਉਹ ਇਹਨੇ ਲੈ ਲਈ, ਇਹਦੀ ਛੇ ਹਜ਼ਾਰ ਤਨਖਾਹ ਜੀ, ਪਤਾ ਨਹੀਂ ਸੱਤ ਹਜ਼ਾਰ। ਉਦੋਂ ਬਾਅਦ ਇਹਨੂੰ ਉੱਥੋਂ ਕੱਢਤਾ ਜੀ ਵਿਚਾਰੇ ਨੂੰ।
ਤੁਸੀਂ ਨਾ ਜੋ ਵੀ ਹੈ ਮਸਲਾ, ਇਹ ਲਿਖਤੀ ਮੇਲ ਕਰ ਦਿਓ ਅਕਾਲ ਤਖਤ ਸਕੱਤਰੇਤ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਆ ਗੱਲ ਕਰਨ ਲੈਣਗੇ ਜੀ, ਇਹ ਕਰ ਦੇਣਗੇ ਤੁਹਾਡੇ ਨਾਲ।
ਕੀ ਬੋਲਦੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਜੀ ਜੋ ਵੀ ਤੁਹਾਡਾ ਮਸਲਾ ਤੁਸੀਂ ਅਕਾਲ ਤਖਤ ਸਾਹਿਬ ਲਿਖਤੀ ਭੇਜ ਦਿਓ, ਮੇਲ ਕਰ ਦਿਓ।
ਠੀਕ ਹੈ ਵੀਰ ਜੀ, ਠੀਕ ਹੈ ਜਥੇਦਾਰ ਸਾਹਿਬ, ਠੀਕ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਫਿਰ ਆਪਾਂ ਅੱਗੇ ਵੇਖ। ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹਦੇ ਬੱਚਿਆਂ ਬੁੱਚਿਆਂ ਦੀ।